ਗਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ ਨਾ ਕੋਹ ਨਾਨਕ ਹਰ ਪਜ ਮਨਾ ਜਹਿ ਬਿਦ ਜਲ ਕੋ ਮੀਨ ਬਖਿਆ ਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕੋਹ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਸਰਤਨ ਜੀਤ ਕਹੋ ਨਾਨਕ ਪਜ ਹਰਮਨਾ ਆਉਤ ਜਾਤ ਹੈ ਬੀਤ ਫਿਰਤ ਪਇਓ ਸੁਝ ਨਹੀਂ ਥਾਲ ਪਹੁੰਚੋ ਆ ਨਾ ਕਹੋ ਨਾਨਕ ਨਰਬਾਬ ਰੇ ਜੋ ਨਪਜੈ ਭਗਵਾਨ ਕਨ ਤਾਰਾ